ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਤੁਹਾਨੂੰ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਨਾਲ ਜੁੜੀ ਹੋਈ, ਜਿੱਥੇ ਡਾਕਟਰਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਹੁਣ ਖਤਰਾ ਹੈ। ਉਹਨਾਂ ਦਾ ਕਹਿਣਾ ਹੈ ਕੈਂਸਰ ਪੇਸ਼ੈਂਟ ਨੇ ਡੱਲੇਵਾਲ ਤੇ ਆਰਗਨ ਫੇਲੀਅਰ, ਸੈਲਫ ਡਿਸਟਰਕਸ਼ਨ, ਯਾਨੀ ਕਿ ਆਪਣੇ ਆਪ ਨੂੰ ਖਤਮ ਕਰਨ ਵੱਲ ਉਹਨਾਂ ਦੀ ਸਰੀਰ ਨੇ ਗਤੀਵਿਧੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਦੇ ਆਪਣੇ ਅੰਗ ਹੁਣ ਇੱਕ ਇੱਕ ਕਰਕੇ ਫੇਲ ਹੋਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਤਾਂ ਸਰਕਾਰੀ ਡਾਕਟਰਾਂ ਦੀ ਟੀਮ ਜੋ ਕਿ ਡੱਲੇਵਾਲ ਉੱਤੇ ਹਰ ਘੜੀ ਤੈਨਾਤ ਹੈ, ਉਹਨਾਂ ਦੀ ਸਿਹਤ ਨੂੰ ਮੋਨੀਟਰ ਕਰ ਰਹੀ ਹੈ, ਖਿਆਲ ਰੱਖ ਰਹੀ ਹੈ, ਉਹਨਾਂ ਵੱਲੋਂ ਇਹ ਗੱਲ ਡੱਲੇਵਾਲ ਹੁਣਾਂ ਦੇ ਪਰਿਵਾਰ ਨੂੰ ਤੇ ਸਾਥੀਆਂ ਨੂੰ ਕਹਿ ਦਿੱਤੀ ਗਈ ਹੈ ਕਿ ਇਸ ਤੋਂ ਬਾਅਦ ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਆਰਗਨ ਫੇਲੀਅਰ, ਅੰਗ ਫੇਲ ਹੋਣੇ ਸ਼ੁਰੂ ਹੋ ਸਕਦੇ ਨੇ। ਇਸ ਤੋਂ ਇਲਾਵਾ ਜੋ ਸਥਿਤੀ ਬਣੀ ਹੋਈ ਹੈ ਉਸ ਦੇ ਵਿੱਚ ਲਗਾਤਾਰ ਇੱਕ ਡੈਡਲੌਕ ਦੀ ਸਥਿਤੀ ਹੈ, ਕੇਂਦਰ ਦੇ ਨਾਲ ਗੱਲਬਾਤ ਨਹੀਂ ਕਰ ਰਹੇ ਕਿਸਾਨ ਜਿਹੜੇ ਨੇ, ਉਹ ਲਗਾਤਾਰ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਉਹ ਕਮੇਟੀ ਨਾਲ ਕਿਸਾਨਾਂ ਨੇ ਕੱਲ ਨੂੰ ਗੱਲ ਕਰਨ ਤੋਂ ਨਾ ਕਰ ਦਿੱਤੀ ਸੀ। ਕਹਿੰਦੇ ਕਿ ਸਿਰਫ ਤੇ ਸਿਰਫ ਕੇਂਦਰ ਨਾਲ ਗੱਲ ਕਰਾਂਗੇ। ਨਾਲ ਹੀ ਕਿਹਾ ਕਿ ਕੇਂਦਰ ਕੀ ਮੇਰੀ ਮੌਤ ਉਡੀਕ ਰਿਹਾ। ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਇਹ ਲਫ਼ਜ਼ ਸੀ। ਉਧਰ ਹੀ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਦੀ ਜੇਕਰ ਗੱਲ ਕਰੀਏ, ਜਿਸ ਐਸਕੇਐਮ ਨੇ ਪਿਛਲਾ ਇਤਿਹਾਸਿਕ ਕਿਸਾਨੀ ਅੰਦੋਲਨ ਖੜਾ ਕੀਤਾ ਤੇ ਜਿੱਤਿਆ, ਉਹ ਇਸ ਵਾਰ ਹਲੇ ਮੰਥਨ ਕਰ ਰਿਹਾ ਹੈ। ਐਸਕੇਐਮ ਦੀ ਅੱਜ ਇੱਕ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਬਾਕੀ ਤਮਾਮ ਜਥੇਬੰਦੀਆਂ ਬੈਠਣਗੀਆਂ ਤੇ ਫੈਸਲਾ ਲੈਣਗੀਆਂ ਕਿ ਡੱਲੇਵਾਲ ਹੁਣਾਂ ਨੂੰ ਸਮਰਥਨ ਦਿੱਤਾ ਜਾਏ ਇਸ ਅੰਦੋਲਨ ਨੂੰ, ਜੇ ਦਿੱਤਾ ਜਾਏ ਤਾਂ ਕਿਸ ਰੂਪ ਦੇ ਵਿੱਚ ਦਿੱਤਾ ਜਾਏ, ਕਿਉਂਕਿ ਹੁਣ ਤੱਕ ਬਹੁਤ ਬਿਆਨਬਾਜ਼ੀਆਂ, ਤਲਖੀ ਵੀ ਹੋ ਚੁੱਕੀ ਹੈ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿਚਕਾਰ। ਰੁਲਦੂ ਸਿੰਘ ਮਾਨਸਾ ਹੁਣਾਂ ਨੇ Punjab Uncut tv ਤੇ ਕਿਹਾ ਕਿ ਇਸ ਤਰੀਕੇ ਨਹੀਂ ਹੁੰਦਾ ਕਿ ਤੁਸੀਂ ਆਪ ਜਾ ਕੇ ਬਹਿ ਜਾਓ ਕਿ ਮੈਂ ਮਰਨ ਵਰਤੇ ਬੈਠਾ, ਅਸੀਂ ਧਰਨਾ ਲਾ ਦਿੱਤਾ, ਤੁਸੀਂ ਸਾਡਾ ਸਾਥ ਦਿਓ, ਜੇ ਤੁਸੀਂ ਹੁਣ ਸਾਥ ਨਹੀਂ ਦਿੰਦੇ ਤਾਂ ਗੱਦਾਰ ਹੋ। ਪਹਿਲਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਹੁੰਦਾ, ਲੀਹ ਪਾੜ ਕੇ ਨਹੀਂ ਚੱਲੀਦਾ। ਕੁਝ ਲੋਕ ਪੰਧੇਰ ਹੋਣਾ ਦੀ ਭਾਜਪਾ ਦੇ ਨਾਲ, ਸਰਕਾਰਾਂ ਦੇ ਨਾਲ ਨਜ਼ਦੀਕੀਆਂ ਦੀ ਗੱਲ ਕਰ ਰਹੇ ਨੇ ਕਿ ਕਿਸ ਤਰੀਕੇ ਕਿਸਾਨੀ ਏਕਤਾ ਖਤਮ ਕੀਤੀ ਗਈ ਪੰਧੇਰ ਹੋਣਾ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਇਸ ਮੋਰਚੇ ਦੇ ਰਾਹੀਂ। ਤਾਂ ਵੱਖ-ਵੱਖ ਕਿਆਸ ਅਰਾਈਆਂ ਨੇ। ਉਧਰ ਹੀ ਡਾਕਟਰਾਂ ਦਾ ਕਹਿਣਾ ਕਿ ਡੱਲੇਵਾਲ ਦੀ ਜਾਨ ਨੂੰ ਖਤਰਾ ਹੋ ਸਕਦਾ ਜੇ ਛੇਤੀ ਤੋਂ ਛੇਤੀ ਹਸਪਤਾਲ ਦੇ ਵਿੱਚ ਐਡਮਿਟ ਨਹੀਂ ਹੁੰਦੇ, ਕਿਉਂਕਿ ਕੈਂਸਰ ਮਰੀਜ਼ ਇੰਨੇ ਦਿਨ ਭੁੱਖਾ ਨਹੀਂ ਰਹਿਣਾ ਚਾਹੀਦਾ। ਸਿਰਫ ਪਾਣੀ ਪੀ ਰਹੇ ਨੇ, ਪਿਛਲੇ ਹੁਣ ਵੀਹ ਤੋਂ ਵੱਧ ਦਿਨ ਹੋ ਚੁੱਕੇ ਨੇ, ਲਗਭਗ ਬਾਈ ਦਿਨ ਹੋ ਚੁੱਕੇ ਨੇ। ਗਤੀਵਿਧੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਦੇ ਆਪਣੇ ਅੰਗ ਹੁਣ ਇੱਕ ਇੱਕ ਕਰਕੇ ਫੇਲ ਹੋਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਤਾਂ ਸਰਕਾਰੀ ਡਾਕਟਰਾਂ ਦੀ ਟੀਮ ਜੋ ਕਿ ਡੱਲੇਵਾਲ ਉੱਤੇ ਹਰ ਘੜੀ ਕਹਿ ਦਿੱਤੀ ਗਈ ਹੈ ਕਿ ਇਸ ਤੋਂ ਬਾਅਦ ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਆਰਗਨ ਫੇਲੀਅਰ, ਲਗਾਤਾਰ ਇੱਕ ਡੈਡਲੌਕ ਦੀ ਸਥਿਤੀ ਹੈ, ਕੇਂਦਰ ਦੇ ਨਾਲ ਗੱਲਬਾਤ ਨਹੀਂ ਕਰ ਰਹੇ ਕਿਸਾਨ ਜਿਹੜੇ ਨੇ, ਉਹ ਲਗਾਤਾਰ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਸੁਪਰੀਮ ਕੋਰਟ ਨੇ ਗੱਲ ਕਰਨ ਤੋਂ ਨਾ ਕਰ ਦਿੱਤੀ ਸੀ, ਕਹਿੰਦੇ ਕਿ ਸਿਰਫ ਤੇ ਸਿਰਫ ਕੇਂਦਰ ਨਾਲ ਗੱਲ ਕਰਾਂਗੇ।
ਨਾਲ ਹੀ ਕਿਹਾ ਕਿ ਕੇਂਦਰ ਕੀ ਮੇਰੀ ਮੌਤ ਉਡੀਕ ਰਿਹਾ। ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਇਹ ਲਫ਼ਜ਼ ਸੀ। ਉਧਰ ਹੀ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਦੀ ਜੇਕਰ ਗੱਲ ਕਰੀਏ, ਜਿਸ ਐਸਕੇਐਮ ਨੇ ਪਿਛਲਾ ਇਤਿਹਾਸਿਕ ਕਿਸਾਨੀ ਅੰਦੋਲਨ ਖੜਾ ਕੀਤਾ ਤੇ ਜਿੱਤਿਆ, ਉਹ ਇਸ ਵਾਰ ਹਲੇ ਮੰਥਨ ਕਰ ਰਿਹਾ ਹੈ। ਐਸਕੇਐਮ ਦੀ ਅੱਜ ਇੱਕ ਐਮਰਜੈਂਸੀ ਹੋਣਾ ਨੇ Punjab Uncut tv ਤੇ ਕਿ ਕਿਸ ਤਰੀਕੇ ਕਿਸਾਨੀ ਏਕਤਾ ਖਤਮ ਕੀਤੀ ਗਈ ਪੰਧੇਰ ਹੋਣਾ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਇਸ ਮੋਰਚੇ ਦੇ ਰਾਹੀਂ, ਤਾਂ ਵੱਖ-ਵੱਖ ਕਿਆਸ ਅਰਾਈਆਂ ਨੇ। ਉਧਰ ਹੀ ਡਾਕਟਰਾਂ ਦਾ ਕਹਿਣਾ ਕਿ ਡੱਲੇਵਾਲ ਦੀ ਜਾਨ ਨੂੰ ਖਤਰਾ ਹੋ ਸਕਦਾ ਜੇ ਛੇਤੀ ਤੋਂ ਛੇਤੀ ਹਸਪਤਾਲ ਦੇ ਵਿੱਚ ਐਡਮਿਟ ਨਹੀਂ ਹੁੰਦੇ, ਕਿਉਂਕਿ ਕੈਂਸਰ ਮਰੀਜ਼ ਇੰਨੇ ਦਿਨ ਭੁੱਖਾ ਨਹੀਂ ਰਹਿਣਾ ਚਾਹੀਦਾ। ਸਿਰਫ ਪਾਣੀ ਪੀ ਰਹੇ ਨੇ, ਪਿਛਲੇ ਹੁਣ ਵੀਹ ਤੋਂ ਵੱਧ ਦਿਨ ਹੋ ਚੁੱਕੇ ਨੇ, ਲਗਭਗ ਬਾਈ ਦਿਨ ਹੋ ਚੁੱਕੇ ਨੇ, ਜਿਸ ਦੇ ਕਾਰਨ ਉਹਨਾਂ ਦੀ ਸਿਹਤ ਦੇ ਵਿੱਚ ਨਿਗਾਰ ਆਇਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਤੁਹਾਨੂੰ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਨਾਲ ਜੁੜੀ ਹੋਈ, ਜਿੱਥੇ ਡਾਕਟਰਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਹੁਣ ਖਤਰਾ ਹੈ। ਉਹਨਾਂ ਦਾ ਕਹਿਣਾ ਹੈ ਕੈਂਸਰ ਪੇਸ਼ੈਂਟ ਨੇ ਡੱਲੇਵਾਲ ਤੇ ਆਰਗਨ ਫੇਲੀਅਰ, ਸੈਲਫ ਡਿਸਟਰਕਸ਼ਨ, ਯਾਨੀ ਕਿ ਆਪਣੇ ਆਪ ਨੂੰ ਖਤਮ ਕਰਨ ਵੱਲ ਉਹਨਾਂ ਦੀ ਸਰੀਰ ਨੇ ਸਥਿਤੀ ਬਣੀ ਹੋਈ ਹੈ। ਉਸ ਦੇ ਵਿੱਚ ਲਗਾਤਾਰ ਇੱਕ ਡੈਡਲੌਕ ਦੀ ਸਥਿਤੀ ਹੈ, ਕੇਂਦਰ ਦੇ ਨਾਲ ਗੱਲਬਾਤ ਨਹੀਂ ਕਰ ਰਹੇ ਕਿਸਾਨ ਜਿਹੜੇ ਨੇ, ਉਹ ਲਗਾਤਾਰ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਸੁਪਰੀਮ ਕੋਰਟ ਨੇ ਗੱਲ ਕਰਾਂਗੇ। ਨਾਲ ਹੀ ਕਿਹਾ ਕਿ ਕੇਂਦਰ ਕੀ ਮੇਰੀ ਮੌਤ ਉਡੀਕ ਰਿਹਾ। ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਇਹ ਲਫ਼ਜ਼ ਸੀ। ਉਧਰ ਹੀ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਦੀ ਜੇਕਰ ਗੱਲ ਕਰੀਏ, ਜਿਸ ਐਸਕੇਐਮ ਨੇ ਪਿਛਲਾ ਇਤਿਹਾਸਿਕ ਕਿਸਾਨੀ ਅੰਦੋਲਨ ਖੜਾ ਕੀਤਾ ਤੇ ਜਿੱਤਿਆ, ਉਹ ਇਸ ਵਾਰ ਕਹਿਣਗੀਆਂ ਕਿ ਡੱਲੇਵਾਲ ਹੋਣਾ ਨੂੰ ਸਮਰਥਨ ਦਿੱਤਾ ਜਾਏ। ਬਹੁਤ ਬਿਆਨਬਾਜ਼ੀਆਂ, ਤਲਖੀ ਵੀ ਹੋ ਚੁੱਕੀ ਹੈ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿਚਕਾਰ। ਰੁਲਦੂ ਸਿੰਘ ਮਾਨਸਾ ਹੋਣਾ ਨੇ Punjab Uncut tv ਤੇ ਕਿਹਾ ਕਿ ਇਸ ਤਰੀਕੇ ਨਹੀਂ ਹੁੰਦਾ ਕਿ ਤੁਸੀਂ ਆਪ ਜਾ ਕੇ ਬਹਿ ਜਾਓ ਕਿ ਮੈਂ ਮਰਨ ਵਰਤ ਤੇ ਬੈਠਾ, ਅਸੀਂ ਧਰਨਾ ਲਾ ਦਿੱਤਾ, ਤੁਸੀਂ ਸਾਡਾ ਸਾਥ ਦਿਓ, ਜੇ ਤੁਸੀਂ ਹੁਣ ਸਾਥ ਨਹੀਂ ਦਿੰਦੇ ਤਾਂ ਗੱਦਾਰ ਹੋ। ਪਹਿਲਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਹੁੰਦਾ, ਲੀਹ ਪਾੜ ਕੇ ਨਹੀਂ ਚੱਲੀਦਾ। ਕੁਝ ਲੋਕ ਪੰਧੇਰ ਹੋਣਾ ਦੀ ਭਾਜਪਾ ਦੇ ਨਾਲ, ਸਰਕਾਰਾਂ ਦੇ ਨਾਲ ਨਜ਼ਦੀਕੀਆਂ ਦੀ ਗੱਲ ਕਰ ਰਹੇ ਨੇ ਕਿ ਕਿਸ ਤਰੀਕੇ ਕਿਸਾਨੀ ਏਕਤਾ ਖਤਮ ਕੀਤੀ ਗਈ ਪੰਧੇਰ ਹੋਣਾ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਇਸ ਮੋਰਚੇ ਦੇ ਰਾਹੀਂ, ਤਾਂ ਵੱਖ ਵੱਖ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਤੁਹਾਨੂੰ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਨਾਲ ਜੁੜੀ ਹੋਈ, ਜਿੱਥੇ ਡਾਕਟਰਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਹੁਣ ਖਤਰਾ ਹੈ। ਉਹਨਾਂ ਦਾ ਕਹਿਣਾ ਹੈ ਕੈਂਸਰ ਪੇਸ਼ੈਂਟ ਨੇ ਡੱਲੇਵਾਲ ਤੇ ਆਰਗਨ ਫੇਲੀਅਰ, ਸੈਲਫ ਡਿਸਟਰਕਸ਼ਨ, ਯਾਨੀ ਕਿ ਆਪਣੇ ਆਪ ਨੂੰ ਖਤਮ ਕਰਨ ਵੱਲ ਉਹਨਾਂ ਦੀ ਸਰੀਰ ਨੇ ਗਤੀਵਿਧੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਦੇ ਆਪਣੇ ਅੰਗ ਹੁਣ ਇੱਕ ਇੱਕ ਕਰਕੇ ਫੇਲ ਹੋਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਤਾਂ ਸਰਕਾਰੀ ਡਾਕਟਰਾਂ ਦੀ ਟੀਮ ਜੋ ਕਿ ਡੱਲੇਵਾਲ ਉੱਤੇ ਹਰ ਘੜੀ ਤੈਨਾਤ ਹੈ, ਉਹਨਾਂ ਦੀ ਸਿਹਤ ਨੂੰ ਮੋਨੀਟਰ ਕਰ ਰਹੀ ਹੈ, ਖਿਆਲ ਰੱਖ ਰਹੀ ਹੈ, ਉਹਨਾਂ ਵੱਲੋਂ ਇਹ ਗੱਲ ਡੱਲੇਵਾਲ ਹੁਣਾਂ ਦੇ ਪਰਿਵਾਰ ਨੂੰ ਤੇ ਸਾਥੀਆਂ ਨੂੰ ਕਹਿ ਦਿੱਤੀ ਗਈ ਹੈ ਕਿ ਇਸ ਤੋਂ ਬਾਅਦ ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਆਰਗਨ ਫੇਲੀਅਰ, ਅੰਗ ਫੇਲ ਹੋਣੇ ਸ਼ੁਰੂ ਹੋ ਸਕਦੇ ਨੇ। ਇਸ ਤੋਂ ਇਲਾਵਾ ਜੋ ਸਥਿਤੀ ਬਣੀ ਹੋਈ ਹੈ, ਉਸ ਦੇ ਵਿੱਚ ਲਗਾਤਾਰ ਇੱਕ ਡੈਡਲੌਕ ਦੀ ਸਥਿਤੀ ਹੈ। ਕੇਂਦਰ ਦੇ ਨਾਲ ਗੱਲਬਾਤ ਨਹੀਂ ਕਰ ਰਹੇ ਕਿਸਾਨ ਜਿਹੜੇ ਨੇ, ਉਹ ਲਗਾਤਾਰ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਉਹ ਕਮੇਟੀ ਨਾਲ ਕਿਸਾਨਾਂ ਨੇ ਕੱਲ ਨੂੰ ਗੱਲ ਕਰਨ ਤੋਂ ਨਾ ਕਰ ਦਿੱਤੀ ਸੀ। ਕਹਿੰਦੇ ਕਿ ਸਿਰਫ ਤੇ ਸਿਰਫ ਕੇਂਦਰ ਨਾਲ ਗੱਲ ਕਰਾਂਗੇ। ਨਾਲ ਹੀ ਕਿਹਾ ਕਿ ਕੇਂਦਰ ਕੀ ਮੇਰੀ ਮੌਤ ਉਡੀਕ ਰਿਹਾ। ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਇਹ ਲਫ਼ਜ਼ ਸੀ। ਉਧਰ ਹੀ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਦੀ ਜੇਕਰ ਗੱਲ ਕਰੀਏ, ਜਿਸ ਐਸਕੇਐਮ ਨੇ ਪਿਛਲਾ ਇਤਿਹਾਸਿਕ ਕਿਸਾਨੀ ਅੰਦੋਲਨ ਖੜਾ ਕੀਤਾ ਤੇ ਜਿੱਤਿਆ, ਉਹ ਇਸ ਵਾਰ ਤਮਾਮ ਜਥੇਬੰਦੀਆਂ ਬੈਠਣਗੀਆਂ ਤੇ ਫੈਸਲਾ ਲੈਣਗੀਆਂ ਕਿ ਡੱਲੇਵਾਲ ਹੋਣਾ ਨੂੰ ਸਮਰਥਨ ਦਿੱਤਾ ਜਾਏ ਇਸ ਅੰਦੋਲਨ ਨੂੰ, ਜੇ ਦਿੱਤਾ ਜਾਏ ਤਾਂ ਕਿਸ ਰੂਪ ਦੇ ਵਿੱਚ ਦਿੱਤਾ ਜਾਏ, ਕਿਉਂਕਿ ਹੁਣ ਤੱਕ ਬਹੁਤ ਬਿਆਨਬਾਜ਼ੀਆਂ, ਤਲਖੀ ਵੀ ਹੋ ਚੁੱਕੀ ਹੈ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿਚਕਾਰ। ਰੁਲਦੂ ਸਿੰਘ ਮਾਨਸਾ ਹੁਣਾਂ ਨੇ Punjab Uncut tv ਤੇ ਕਿਹਾ ਕਿ ਇਸ ਤਰੀਕੇ ਨਹੀਂ ਹੁੰਦਾ ਕਿ ਤੁਸੀਂ ਆਪ ਜਾ ਕੇ ਬਹਿ ਜਾਓ ਕਿ ਮੈਂ ਮਰਨ ਵਰਤ ਤੇ ਬੈਠਾ, ਅਸੀਂ ਧਰਨਾ ਲਾ ਦਿੱਤਾ, ਤੁਸੀਂ ਸਾਡਾ ਸਾਥ ਦਿਓ, ਜੇ ਤੁਸੀਂ ਹੁਣ ਸਾਥ ਨਹੀਂ ਦਿੰਦੇ ਤਾਂ ਗੱਦਾਰ ਹੋ। ਪਹਿਲਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਹੁੰਦਾ, ਲੀਹ ਪਾੜ ਕੇ ਨਹੀਂ ਚੱਲੀਦਾ। ਕੁਝ ਲੋਕ ਪੰਧੇਰ ਹੋਣਾ ਦੀ ਭਾਜਪਾ ਦੇ ਨਾਲ, ਸਰਕਾਰਾਂ ਦੇ ਨਾਲ ਨਜ਼ਦੀਕੀਆਂ ਦੀ ਗੱਲ ਕਰ ਰਹੇ ਨੇ ਕਿ ਕਿਸ ਤਰੀਕੇ ਕਿਸਾਨੀ ਏਕਤਾ ਖਤਮ ਕੀਤੀ ਗਈ ਪੰਧੇਰ ਹੋਣਾ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਇਸ ਮੋਰਚੇ ਦੇ ਰਾਹੀਂ। ਤਾਂ ਵੱਖ-ਵੱਖ ਕਿਆਸ ਅਰਾਈਆਂ ਨੇ। ਉਧਰ ਹੀ ਡਾਕਟਰਾਂ ਦਾ ਕਹਿਣਾ ਕਿ ਡੱਲੇਵਾਲ ਦੀ ਜਾਨ ਨੂੰ ਖਤਰਾ ਹੋ ਸਕਦਾ ਜੇ ਛੇਤੀ ਤੋਂ ਛੇਤੀ ਹਸਪਤਾਲ ਦੇ ਵਿੱਚ ਐਡਮਿਟ ਨਹੀਂ ਹੁੰਦੇ, ਕਿਉਂਕਿ ਕੈਂਸਰ ਮਰੀਜ਼ ਇੰਨੇ ਦਿਨ ਭੁੱਖਾ ਨਹੀਂ ਰਹਿਣਾ ਚਾਹੀਦਾ। ਸਿਰਫ ਪਾਣੀ ਪੀ ਰਹੇ ਨੇ, ਪਿਛਲੇ ਹੁਣ ਵੀਹ ਤੋਂ ਵੱਧ ਦਿਨ ਹੋ ਚੁੱਕੇ ਨੇ, ਲਗਭਗ ਬਾਈ ਦਿਨ ਹੋ ਚੁੱਕੇ ਨੇ, ਜਿਸ ਦੇ ਕਾਰਨ ਉਹਨਾਂ ਦੀ ਸਿਹਤ ਦੇ ਵਿੱਚ ਨਿਗਾਰ ਆਇਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਤੁਹਾਨੂੰ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਨਾਲ ਜੁੜੀ ਹੋਈ, ਜਿੱਥੇ ਡਾਕਟਰਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਹੁਣ ਖਤਰਾ ਹੈ। ਉਹਨਾਂ ਦਾ ਕਹਿਣਾ ਹੈ ਕੈਂਸਰ ਪੇਸ਼ੈਂਟ ਨੇ ਡੱਲੇਵਾਲ ਤੇ ਆਰਗਨ ਫੇਲੀਅਰ, ਸੈਲਫ ਡਿਸਟਰਕਸ਼ਨ, ਯਾਨੀ ਕਿ ਆਪਣੇ ਆਪ ਨੂੰ ਖਤਮ ਕਰਨ ਵੱਲ ਉਹਨਾਂ ਦੀ ਸਰੀਰ ਨੇ ਗਤੀਵਿਧੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਦੇ ਆਪਣੇ ਅੰਗ ਹੁਣ ਇੱਕ ਇੱਕ ਕਰਕੇ ਫੇਲ ਹੋਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਤਾਂ ਸਰਕਾਰੀ ਡਾਕਟਰਾਂ ਦੀ ਟੀਮ ਜੋ ਕਿ ਡੱਲੇਵਾਲ ਉੱਤੇ ਹਰ ਘੜੀ ਤੈਨਾਤ ਹੈ, ਉਹਨਾਂ ਦੀ ਸਿਹਤ ਨੂੰ ਮੋਨੀਟਰ ਕਰ ਰਹੀ ਹੈ, ਖਿਆਲ ਰੱਖ ਰਹੀ ਹੈ, ਉਹਨਾਂ ਵੱਲੋਂ ਇਹ ਗੱਲ ਡੱਲੇਵਾਲ ਹੁਣਾਂ ਦੇ ਪਰਿਵਾਰ ਨੂੰ ਤੇ ਸਾਥੀਆਂ ਨੂੰ ਕਹਿ ਦਿੱਤੀ ਗਈ ਹੈ ਕਿ ਇਸ ਤੋਂ ਬਾਅਦ ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਆਰਗਨ ਫੇਲੀਅਰ, ਅੰਗ ਫੇਲ ਹੋਣੇ ਸ਼ੁਰੂ ਹੋ ਸਕਦੇ ਨੇ। ਇਸ ਤੋਂ ਇਲਾਵਾ ਜੋ ਸਥਿਤੀ ਬਣੀ ਹੋਈ ਹੈ, ਉਸ ਦੇ ਵਿੱਚ ਲਗਾਤਾਰ ਇੱਕ ਡੈਡਲੌਕ ਦੀ ਸਥਿਤੀ ਹੈ। ਕੇਂਦਰ ਦੇ ਨਾਲ ਗੱਲਬਾਤ ਨਹੀਂ ਕਰ ਰਹੇ ਕਿਸਾਨ ਜਿਹੜੇ ਨੇ, ਉਹ ਲਗਾਤਾਰ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਉਹ ਕਮੇਟੀ ਨਾਲ ਕਿਸਾਨਾਂ ਨੇ ਕੱਲ ਨੂੰ ਗੱਲ ਕਰਨ ਤੋਂ ਨਾ ਕਰ ਦਿੱਤੀ ਸੀ। ਕਹਿੰਦੇ ਕਿ ਸਿਰਫ ਤੇ ਸਿਰਫ ਕੇਂਦਰ ਨਾਲ ਗੱਲ ਕਰਾਂਗੇ।
ਨਾਲ ਹੀ ਕਿਹਾ ਕਿ ਕੇਂਦਰ ਕੀ ਮੇਰੀ ਮੌਤ ਉਡੀਕ ਰਿਹਾ। ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਇਹ ਲਫ਼ਜ਼ ਸੀ। ਉਧਰ ਹੀ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਦੀ ਜੇਕਰ ਗੱਲ ਕਰੀਏ, ਜਿਸ ਐਸਕੇਐਮ ਨੇ ਪਿਛਲਾ ਇਤਿਹਾਸਿਕ ਕਿਸਾਨੀ ਅੰਦੋਲਨ ਖੜਾ ਕੀਤਾ ਤੇ ਜਿੱਤਿਆ, ਉਹ ਇਸ ਵਾਰ ਹਲੇ ਮੰਥਨ ਕਰ ਰਿਹਾ ਹੈ। ਐਸਕੇਐਮ ਦੀ ਅੱਜ ਇੱਕ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਬਾਕੀ ਤਮਾਮ ਜਥੇਬੰਦੀਆਂ ਬੈਠਣਗੀਆਂ ਤੇ ਫੈਸਲਾ ਲੈਣਗੀਆਂ ਕਿ ਡੱਲੇਵਾਲ ਹੁਣਾਂ ਨੂੰ ਸਮਰਥਨ ਦਿੱਤਾ ਜਾਏ ਇਸ ਅੰਦੋਲਨ ਨੂੰ, ਜੇ ਦਿੱਤਾ ਜਾਏ ਤਾਂ ਕਿਸ ਰੂਪ ਦੇ ਵਿੱਚ ਦਿੱਤਾ ਜਾਏ, ਕਿਉਂਕਿ ਹੁਣ ਤੱਕ ਬਹੁਤ ਬਿਆਨਬਾਜ਼ੀਆਂ, ਤਲਖੀ ਵੀ ਹੋ ਚੁੱਕੀ ਹੈ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿਚਕਾਰ। ਰੁਲਦੂ ਸਿੰਘ ਮਾਨਸਾ ਹੁਣਾਂ ਨੇ Punjab Uncut tv ਤੇ ਕਿਹਾ ਕਿ ਇਸ ਤਰੀਕੇ ਨਹੀਂ ਹੁੰਦਾ ਕਿ ਤੁਸੀਂ ਆਪ ਜਾ ਕੇ ਬਹਿ ਜਾਓ ਕਿ ਮੈਂ ਮਰਨ ਵਰਤੇ ਬੈਠਾ, ਅਸੀਂ ਧਰਨਾ ਲਾ ਦਿੱਤਾ, ਤੁਸੀਂ ਸਾਡਾ ਸਾਥ ਦਿਓ, ਜੇ ਤੁਸੀਂ ਹੁਣ ਸਾਥ ਨਹੀਂ ਦਿੰਦੇ ਤਾਂ ਗੱਦਾਰ ਹੋ। ਪਹਿਲਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਹੁੰਦਾ, ਲੀਹ ਪਾੜ ਕੇ ਨਹੀਂ ਚੱਲੀਦਾ। ਕੁਝ ਲੋਕ ਪੰਧੇਰ ਹੋਣਾ ਦੀ ਭਾਜਪਾ ਦੇ ਨਾਲ, ਸਰਕਾਰਾਂ ਦੇ ਨਾਲ ਨਜ਼ਦੀਕੀਆਂ ਦੀ ਗੱਲ ਕਰ ਰਹੇ ਨੇ ਕਿ ਕਿਸ ਤਰੀਕੇ ਕਿਸਾਨੀ ਏਕਤਾ ਖਤਮ ਕੀਤੀ ਗਈ ਪੰਧੇਰ ਹੋਣਾ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਇਸ ਮੋਰਚੇ ਦੇ ਰਾਹੀਂ। ਤਾਂ ਵੱਖ-ਵੱਖ ਕਿਆਸ ਅਰਾਈਆਂ ਨੇ। ਉਧਰ ਹੀ ਡਾਕਟਰਾਂ ਦਾ ਕਹਿਣਾ ਕਿ ਡੱਲੇਵਾਲ ਦੀ ਜਾਨ ਨੂੰ ਖਤਰਾ ਹੋ ਸਕਦਾ ਜੇ ਛੇਤੀ ਤੋਂ ਛੇਤੀ ਹਸਪਤਾਲ ਦੇ ਵਿੱਚ ਐਡਮਿਟ ਨਹੀਂ ਹੁੰਦੇ, ਕਿਉਂਕਿ ਕੈਂਸਰ ਮਰੀਜ਼ ਇੰਨੇ ਦਿਨ ਭੁੱਖਾ ਨਹੀਂ ਰਹਿਣਾ ਚਾਹੀਦਾ। ਸਿਰਫ ਪਾਣੀ ਪੀ ਰਹੇ ਨੇ, ਪਿਛਲੇ ਹੁਣ ਵੀਹ ਤੋਂ ਵੱਧ ਦਿਨ ਹੋ ਚੁੱਕੇ ਨੇ, ਲਗਭਗ ਬਾਈ ਦਿਨ ਹੋ ਚੁੱਕੇ ਨੇ, ਜਿਸ ਦੇ ਕਾਰਨ ਉਹਨਾਂ ਦੀ ਸਿਹਤ ਦੇ ਵਿੱਚ ਨਿਗਾਰ ਆਇਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਤੁਹਾਨੂੰ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਨਾਲ ਜੁੜੀ ਹੋਈ, ਜਿੱਥੇ ਡਾਕਟਰਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਹੁਣ ਖਤਰਾ ਹੈ। ਉਹਨਾਂ ਦਾ ਕਹਿਣਾ ਹੈ ਕੈਂਸਰ ਪੇਸ਼ੈਂਟ ਨੇ ਡੱਲੇਵਾਲ ਤੇ ਆਰਗਨ ਫੇਲੀਅਰ, ਸੈਲਫ ਡਿਸਟਰਕਸ਼ਨ, ਯਾਨੀ ਕਿ ਆਪਣੇ ਆਪ ਨੂੰ ਖਤਮ ਕਰਨ ਵੱਲ ਉਹਨਾਂ ਦੀ ਸਰੀਰ ਨੇ ਗਤੀਵਿਧੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਦੇ ਆਪਣੇ ਅੰਗ ਹੁਣ ਇੱਕ ਇੱਕ ਕਰਕੇ ਫੇਲ ਹੋਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਤਾਂ ਸਰਕਾਰੀ ਡਾਕਟਰਾਂ ਦੀ ਟੀਮ ਜੋ ਕਿ ਡੱਲੇਵਾਲ ਉੱਤੇ ਹਰ ਘੜੀ ਤੈਨਾਤ ਹੈ, ਉਹਨਾਂ ਦੀ ਸਿਹਤ ਨੂੰ ਮੋਨੀਟਰ ਕਰ ਰਹੀ ਹੈ, ਖਿਆਲ ਰੱਖ ਰਹੀ ਹੈ, ਉਹਨਾਂ ਵੱਲੋਂ ਇਹ ਗੱਲ ਡੱਲੇਵਾਲ ਹੁਣਾਂ ਦੇ ਪਰਿਵਾਰ ਨੂੰ ਤੇ ਸਾਥੀਆਂ ਨੂੰ ਕਹਿ ਦਿੱਤੀ ਗਈ ਹੈ ਕਿ ਇਸ ਤੋਂ ਬਾਅਦ ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਆਰਗਨ ਫੇਲੀਅਰ, ਅੰਗ ਫੇਲ ਹੋਣੇ ਸ਼ੁਰੂ ਹੋ ਸਕਦੇ ਨੇ। ਇਸ ਤੋਂ ਇਲਾਵਾ ਜੋ ਸਥਿਤੀ ਬਣੀ ਹੋਈ ਹੈ ਉਸ ਦੇ ਵਿੱਚ ਲਗਾਤਾਰ ਇੱਕ ਡੈਡਲੌਕ ਦੀ ਸਥਿਤੀ ਹੈ, ਕੇਂਦਰ ਦੇ ਨਾਲ ਗੱਲਬਾਤ ਨਹੀਂ ਕਰ ਰਹੇ ਕਿਸਾਨ ਜਿਹੜੇ ਨੇ, ਉਹ ਲਗਾਤਾਰ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਉਹ ਕਮੇਟੀ ਨਾਲ ਕਿਸਾਨਾਂ ਨੇ ਕੱਲ ਨੂੰ ਗੱਲ ਕਰਨ ਤੋਂ ਨਾ ਕਰ ਦਿੱਤੀ ਸੀ, ਕਹਿੰਦੇ ਕਿ ਸਿਰਫ ਤੇ ਸਿਰਫ ਕੇਂਦਰ ਨਾਲ ਗੱਲ ਕਰਾਂਗੇ। ਨਾਲ ਹੀ ਕਿਹਾ ਕਿ ਕੇਂਦਰ ਕੀ ਮੇਰੀ ਮੌਤ ਉਡੀਕ ਰਿਹਾ। ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਇਹ ਲਫ਼ਜ਼ ਸੀ। ਉਧਰ ਹੀ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਦੀ ਜੇਕਰ ਗੱਲ ਕਰੀਏ, ਜਿਸ ਐਸਕੇਐਮ ਨੇ ਪਿਛਲਾ ਇਤਿਹਾਸਿਕ ਕਿਸਾਨੀ ਅੰਦੋਲਨ ਖੜਾ ਕੀਤਾ ਤੇ ਜਿੱਤਿਆ, ਉਹ ਇਸ ਵਾਰ ਹਲੇ ਮੰਥਨ ਕਰ ਰਿਹਾ ਹੈ। ਐਸਕੇਐਮ ਦੀ ਅੱਜ ਇੱਕ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਬਾਕੀ ਤਮਾਮ ਜਥੇਬੰਦੀਆਂ ਬੈਠਣਗੀਆਂ ਤੇ ਫੈਸਲਾ ਲੈਣਗੀਆਂ ਕਿ ਡੱਲੇਵਾਲ ਹੁਣਾਂ ਨੂੰ ਸਮਰਥਨ ਦਿੱਤਾ ਜਾਏ ਇਸ ਅੰਦੋਲਨ ਨੂੰ, ਜੇ ਦਿੱਤਾ ਜਾਏ ਤਾਂ ਕਿਸ ਰੂਪ ਦੇ ਵਿੱਚ ਦਿੱਤਾ ਜਾਏ, ਕਿਉਂਕਿ ਹੁਣ ਤੱਕ ਬਹੁਤ ਬਿਆਨਬਾਜ਼ੀਆਂ, ਤਲਖੀ ਵੀ ਹੋ ਚੁੱਕੀ ਹੈ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿਚਕਾਰ। ਰੁਲਦੂ ਸਿੰਘ ਮਾਨਸਾ ਹੁਣਾਂ ਨੇ Punjab Uncut tv ਤੇ ਕਿਹਾ ਕਿ ਇਸ ਤਰੀਕੇ ਨਹੀਂ ਹੁੰਦਾ ਕਿ ਤੁਸੀਂ ਆਪ ਜਾ ਕੇ ਬਹਿ ਜਾਓ ਕਿ ਮੈਂ ਮਰਨ ਵਰਤ ਤੇ ਬੈਠਾ, ਅਸੀਂ ਧਰਨਾ ਲਾ ਦਿੱਤਾ, ਤੁਸੀਂ ਸਾਡਾ ਸਾਥ ਦਿਓ, ਜੇ ਤੁਸੀਂ ਹੁਣ ਸਾਥ ਨਹੀਂ ਦਿੰਦੇ ਤਾਂ ਗੱਦਾਰ ਹੋ। ਪਹਿਲਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਹੁੰਦਾ, ਲੀਹ ਪਾੜ ਕੇ ਨਹੀਂ ਚੱਲੀਦਾ। ਕੁਝ ਲੋਕ ਪੰਧੇਰ ਹੋਣਾਂ ਦੀ ਭਾਜਪਾ ਦੇ ਨਾਲ, ਸਰਕਾਰਾਂ ਦੇ ਨਾਲ ਨਜ਼ਦੀਕੀਆਂ ਦੀ ਗੱਲ ਕਰ ਰਹੇ ਨੇ ਕਿ ਕਿਸ ਤਰੀਕੇ ਕਿਸਾਨੀ ਏਕਤਾ ਖਤਮ ਕੀਤੀ ਗਈ ਪੰਧੇਰ ਹੋਣਾਂ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਇਸ ਮੋਰਚੇ ਦੇ ਰਾਹੀਂ। ਤਾਂ ਵੱਖ-ਵੱਖ ਕਿਆਸ ਅਰਾਈਆਂ ਨੇ। ਉਧਰ ਹੀ ਡਾਕਟਰਾਂ ਦਾ ਕਹਿਣਾ ਕਿ ਡੱਲੇਵਾਲ ਦੀ ਜਾਨ ਨੂੰ ਖਤਰਾ ਹੋ ਸਕਦਾ ਜੇ ਛੇਤੀ ਤੋਂ ਛੇਤੀ ਹਸਪਤਾਲ ਦੇ ਵਿੱਚ ਐਡਮਿਟ ਨਹੀਂ ਹੁੰਦੇ, ਕਿਉਂਕਿ ਕੈਂਸਰ ਮਰੀਜ਼ ਇੰਨੇ ਦਿਨ ਭੁੱਖਾ ਨਹੀਂ ਰਹਿਣਾ ਚਾਹੀਦਾ। ਸਿਰਫ ਪਾਣੀ ਪੀ ਰਹੇ ਨੇ, ਪਿਛਲੇ ਹੁਣ ਵੀਹ ਤੋਂ ਵੱਧ ਦਿਨ ਹੋ ਚੁੱਕੇ ਨੇ, ਲਗਭਗ ਬਾਈ ਦਿਨ ਹੋ ਚੁੱਕੇ ਨੇ, ਜਿਸ ਦੇ ਕਾਰਨ ਉਹਨਾਂ ਦੀ ਸਿਹਤ ਦੇ ਵਿੱਚ ਨਿਗਾਰ ਆਇਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਤੁਹਾਨੂੰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਨਾਲ ਜੁੜੀ ਹੋਈ, ਜਿੱਥੇ ਡਾਕਟਰਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਹੁਣ ਖਤਰਾ ਹੈ। ਉਹਨਾਂ ਦਾ ਕਹਿਣਾ ਹੈ ਕੈਂਸਰ ਪੇਸ਼ੈਂਟ ਨੇ ਡੱਲੇਵਾਲ ਤੇ ਆਰਗਨ ਫੇਲੀਅਰ, ਸੈਲਫ ਡਿਸਟਰਕਸ਼ਨ, ਯਾਨੀ ਕਿ ਆਪਣੇ ਆਪ ਨੂੰ ਖਤਮ ਕਰਨ ਵੱਲ ਉਹਨਾਂ ਦੀ ਸਰੀਰ ਨੇ ਗਤੀਵਿਧੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਦੇ ਆਪਣੇ ਅੰਗ ਹੁਣ ਇੱਕ ਇੱਕ ਕਰਕੇ ਫੇਲ ਹੋਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਤਾਂ ਸਰਕਾਰੀ ਡਾਕਟਰਾਂ ਦੀ ਟੀਮ ਜੋ ਕਿ ਡੱਲੇਵਾਲ ਉੱਤੇ ਹਰ ਘੜੀ ਤੈਨਾਤ ਹੈ, ਉਹਨਾਂ ਦੀ ਸਿਹਤ ਨੂੰ ਮੋਨੀਟਰ ਕਰ ਰਹੀ ਹੈ, ਖਿਆਲ ਰੱਖ ਰਹੀ ਹੈ, ਉਹਨਾਂ ਵੱਲੋਂ ਇਹ ਗੱਲ ਡੱਲੇਵਾਲ ਹੁਣਾਂ ਦੇ ਪਰਿਵਾਰ ਨੂੰ ਤੇ ਸਾਥੀਆਂ ਨੂੰ ਕਹਿ ਦਿੱਤੀ ਗਈ ਹੈ ਕਿ ਇਸ ਤੋਂ ਬਾਅਦ ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਆਰਗਨ ਫੇਲੀਅਰ, ਅੰਗ ਫੇਲ ਹੋਣੇ ਸ਼ੁਰੂ ਹੋ ਸਕਦੇ ਨੇ। ਇਸ ਤੋਂ ਇਲਾਵਾ ਜੋ ਸਥਿਤੀ ਬਣੀ ਹੋਈ ਹੈ ਉਸ ਦੇ ਵਿੱਚ ਲਗਾਤਾਰ ਇੱਕ ਡੈਡਲੌਕ ਦੀ ਸਥਿਤੀ ਹੈ, ਕੇਂਦਰ ਦੇ ਨਾਲ ਗੱਲਬਾਤ ਨਹੀਂ ਕਰ ਰਹੇ ਕਿਸਾਨ ਜਿਹੜੇ ਨੇ, ਉਹ ਲਗਾਤਾਰ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਉਹ ਕਮੇਟੀ ਨਾਲ ਕਿਸਾਨਾਂ ਨੇ ਕੱਲ੍ਹ ਨੂੰ ਗੱਲ ਕਰਨ ਤੋਂ ਨਾ ਕਰ ਦਿੱਤੀ ਸੀ, ਕਹਿੰਦੇ ਕਿ ਸਿਰਫ ਤੇ ਸਿਰਫ ਕੇਂਦਰ ਨਾਲ ਗੱਲ ਕਰਾਂਗੇ। ਨਾਲ ਹੀ ਕਿਹਾ ਕਿ ਕੇਂਦਰ ਕੀ ਮੇਰੀ ਮੌਤ ਉਡੀਕ ਰਿਹਾ, ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਇਹ ਲਫ਼ਜ਼ ਸੀ। ਉਧਰ ਹੀ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਦੀ ਜੇਕਰ ਗੱਲ ਕਰੀਏ, ਜਿਸ ਐਸਕੇਐਮ ਨੇ ਪਿਛਲਾ ਇਤਿਹਾਸਿਕ ਕਿਸਾਨੀ ਅੰਦੋਲਨ ਖੜਾ ਕੀਤਾ ਤੇ ਜਿੱਤਿਆ, ਉਹ ਇਸ ਵਾਰ ਹਲੇ ਮੰਥਨ ਕਰ ਰਿਹਾ ਹੈ। ਐਸਕੇਐਮ ਦੀ ਅੱਜ ਇੱਕ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਬਾਕੀ ਤਮਾਮ ਜਥੇਬੰਦੀਆਂ ਬੈਠਣਗੀਆਂ ਤੇ ਫੈਸਲਾ ਲੈਣਗੀਆਂ ਕਿ ਡੱਲੇਵਾਲ ਹੋਣਾਂ ਨੂੰ ਸਮਰਥਨ ਦਿੱਤਾ ਜਾਏ ਇਸ ਅੰਦੋਲਨ ਨੂੰ, ਜੇ ਦਿੱਤਾ ਜਾਏ ਤਾਂ ਕਿਸ ਰੂਪ ਦੇ ਵਿੱਚ ਦਿੱਤਾ ਜਾਏ, ਕਿਉਂਕਿ ਹੁਣ ਤੱਕ ਬਹੁਤ ਬਿਆਨਬਾਜ਼ੀਆਂ, ਤਲਖੀ ਵੀ ਹੋ ਚੁੱਕੀ ਹੈ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿਚਕਾਰ। ਰੁਲਦੂ ਸਿੰਘ ਮਾਨਸਾ ਹੁਣਾਂ ਨੇ Punjab Uncut tv ਤੇ ਕਿਹਾ ਕਿ ਇਸ ਤਰੀਕੇ ਨਹੀਂ ਹੁੰਦਾ ਕਿ ਤੁਸੀਂ ਆਪ ਜਾ ਕੇ ਬਹਿ ਜਾਓ ਕਿ ਮੈਂ ਮਰਨ ਵਰਤ ਤੇ ਬੈਠਾ, ਅਸੀਂ ਧਰਨਾ ਲਾ ਦਿੱਤਾ, ਤੁਸੀਂ ਸਾਡਾ ਸਾਥ ਦਿਓ, ਜੇ ਤੁਸੀਂ ਹੁਣ ਸਾਥ ਨਹੀਂ ਦਿੰਦੇ ਤਾਂ ਗੱਦਾਰ ਹੋ। ਪਹਿਲਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਹੁੰਦਾ, ਲੀਹ ਪਾੜ ਕੇ ਨਹੀਂ ਚੱਲੀਦਾ। ਕੁਝ ਲੋਕ ਪੰਧੇਰ ਹੋਣਾਂ ਦੀ ਭਾਜਪਾ ਦੇ ਨਾਲ, ਸਰਕਾਰਾਂ ਦੇ ਨਾਲ ਨਜ਼ਦੀਕੀਆਂ ਦੀ ਗੱਲ ਕਰ ਰਹੇ ਨੇ ਕਿ ਕਿਸ ਤਰੀਕੇ ਕਿਸਾਨੀ ਏਕਤਾ ਖਤਮ ਕੀਤੀ ਗਈ ਪੰਧੇਰ ਹੋਣਾਂ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਇਸ ਮੋਰਚੇ ਦੇ ਰਾਹੀਂ। ਤਾਂ ਵੱਖ-ਵੱਖ ਕਿਆਸ ਅਰਾਈਆਂ ਨੇ। ਉਧਰ ਹੀ ਡਾਕਟਰਾਂ ਦਾ ਕਹਿਣਾ ਕਿ ਡੱਲੇਵਾਲ ਦੀ ਜਾਨ ਨੂੰ ਖਤਰਾ ਹੋ ਸਕਦਾ ਜੇ ਛੇਤੀ ਤੋਂ ਛੇਤੀ ਹਸਪਤਾਲ ਦੇ ਵਿੱਚ ਐਡਮਿਟ ਨਹੀਂ ਹੁੰਦੇ, ਕਿਉਂਕਿ ਕੈਂਸਰ ਮਰੀਜ਼ ਇੰਨੇ ਦਿਨ ਭੁੱਖਾ ਨਹੀਂ ਰਹਿਣਾ ਚਾਹੀਦਾ। ਸਿਰਫ ਪਾਣੀ ਪੀ ਰਹੇ ਨੇ, ਪਿਛਲੇ ਹੁਣ ਵੀਹ ਤੋਂ ਵੱਧ ਦਿਨ ਹੋ ਚੁੱਕੇ ਨੇ, ਲਗਭਗ ਬਾਈ ਦਿਨ ਹੋ ਚੁੱਕੇ ਨੇ, ਜਿਸ ਦੇ ਕਾਰਨ ਉਹਨਾਂ ਦੀ ਸਿਹਤ ਦੇ ਵਿੱਚ ਨਿਘਾਰ ਆਇਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਤੁਹਾਨੂੰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਨਾਲ ਜੁੜੀ ਹੋਈ, ਜਿੱਥੇ ਡਾਕਟਰਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਹੁਣ ਖਤਰਾ ਹੈ। ਉਹਨਾਂ ਦਾ ਕਹਿਣਾ ਹੈ ਕੈਂਸਰ ਪੇਸ਼ੈਂਟ ਨੇ ਡੱਲੇਵਾਲ ਤੇ ਆਰਗਨ ਫੇਲੀਅਰ, ਸੈਲਫ ਡਿਸਟਰਕਸ਼ਨ, ਯਾਨੀ ਕਿ ਆਪਣੇ ਆਪ ਨੂੰ ਖਤਮ ਕਰਨ ਵੱਲ ਉਹਨਾਂ ਦੀ ਸਰੀਰ ਨੇ ਗਤੀਵਿਧੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਦੇ ਆਪਣੇ ਅੰਗ ਹੁਣ ਇੱਕ ਇੱਕ ਕਰਕੇ ਫੇਲ ਹੋਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਤਾਂ ਸਰਕਾਰੀ ਡਾਕਟਰਾਂ ਦੀ ਟੀਮ ਜੋ ਕਿ ਡੱਲੇਵਾਲ ਉੱਤੇ ਹਰ ਘੜੀ ਤੈਨਾਤ ਹੈ, ਉਹਨਾਂ ਦੀ ਸਿਹਤ ਨੂੰ ਮੋਨੀਟਰ ਕਰ ਰਹੀ ਹੈ, ਖਿਆਲ ਰੱਖ ਰਹੀ ਹੈ, ਉਹਨਾਂ ਵੱਲੋਂ ਇਹ ਗੱਲ ਡੱਲੇਵਾਲ ਹੋਣਾਂ ਦੇ ਪਰਿਵਾਰ ਨੂੰ ਤੇ ਸਾਥੀਆਂ ਨੂੰ ਕਹਿ ਦਿੱਤੀ ਗਈ ਹੈ ਕਿ ਇਸ ਤੋਂ ਬਾਅਦ ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਆਰਗਨ ਫੇਲੀਅਰ, ਅੰਗ ਫੇਲ ਹੋਣੇ ਸ਼ੁਰੂ ਹੋ ਸਕਦੇ ਨੇ। ਇਸ ਤੋਂ ਇਲਾਵਾ ਜੋ ਸਥਿਤੀ ਬਣੀ ਹੋਈ ਹੈ ਉਸ ਦੇ ਵਿੱਚ ਲਗਾਤਾਰ ਇੱਕ ਡੈਡਲੌਕ ਦੀ ਸਥਿਤੀ ਹੈ, ਕੇਂਦਰ ਦੇ ਨਾਲ ਗੱਲਬਾਤ ਨਹੀਂ ਕਰ ਰਹੇ ਕਿਸਾਨ ਜਿਹੜੇ ਨੇ, ਉਹ ਲਗਾਤਾਰ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਉਹ ਕਮੇਟੀ ਨਾਲ ਕਿਸਾਨਾਂ ਨੇ ਕੱਲ੍ਹ ਨੂੰ ਗੱਲ ਕਰਨ ਤੋਂ ਨਾ ਕਰ ਦਿੱਤੀ ਸੀ, ਕਹਿੰਦੇ ਕਿ ਸਿਰਫ ਤੇ ਸਿਰਫ ਕੇਂਦਰ ਨਾਲ ਗੱਲ ਕਰਾਂਗੇ। ਨਾਲ ਹੀ ਕਿਹਾ ਕਿ ਕੇਂਦਰ ਕੀ ਮੇਰੀ ਮੌਤ ਉਡੀਕ ਰਿਹਾ, ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਇਹ ਲਫ਼ਜ਼ ਸੀ। ਉਧਰ ਹੀ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਦੀ ਜੇਕਰ ਗੱਲ ਕਰੀਏ, ਜਿਸ ਐਸਕੇਐਮ ਨੇ ਪਿਛਲਾ ਇਤਿਹਾਸਿਕ ਕਿਸਾਨੀ ਅੰਦੋਲਨ ਖੜਾ ਕੀਤਾ ਤੇ ਜਿੱਤਿਆ, ਉਹ ਇਸ ਵਾਰ ਹਲੇ ਮੰਥਨ ਕਰ ਰਿਹਾ ਹੈ। ਐਸਕੇਐਮ ਦੀ ਅੱਜ ਇੱਕ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਬਾਕੀ ਤਮਾਮ ਜਥੇਬੰਦੀਆਂ ਬੈਠਣਗੀਆਂ ਤੇ ਫੈਸਲਾ ਲੈਣਗੀਆਂ ਕਿ ਡੱਲੇਵਾਲ ਹੋਣਾਂ ਨੂੰ ਸਮਰਥਨ। ਹੁਣ ਤੱਕ ਬਹੁਤ ਬਿਆਨਬਾਜ਼ੀਆਂ, ਤਲਖੀ ਵੀ ਹੋ ਚੁੱਕੀ ਹੈ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿਚਕਾਰ। ਰੁਲਦੂ ਸਿੰਘ ਮਾਨਸਾ।